ਹੌਣ ਛੇੜਿਆ ਇਹ ਦੋ ਬੰਦਿਆਂ ਨੇ ਛੇੜਿਆ ਪੰਜਾਬ ਦੇ ਵਿੱਚ ਤੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾ ਅਧੋਲਣ ਛੇੜਿਆ ਗਿਆ ਹੋਰ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਜੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਵਿੱਚ ਏਕਤਾ ਜਿਹੀ ਨਹੀਂ ਇੱਕ ਮਰਨ ਵਰਤ ਤੇ ਬਹਿ ਗਿਆ ਇੱਕ ਰੋਜ਼ ਮਰਜੀ ਵੜੇ ਜਿਹਾ ਤਾ ਤੋਰਦੇ 100 ਬੰਦਾ ਤੋਰਦਾ ਹੈਗਾ ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਅਧੋਲਣ ਫਸ ਗਿਆ ਮਾਦਮ ਤੇ ਮੈਂ ਦੇਖ ਰਿਹਾ ਜਿਹੜਾ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠ ਰਹੇ ਸੀ ਤੇ ਉਹਨਾਂ ਦੀ ਕਾਫੀ ਜ਼ਿਆਦਾ ਖਰਾਬਾ ਕਿ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਦੂਲਨ ਬੈਠਣ ਤੋਂ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋ ਜੀ ਚੱਲਦੇ ਦੂਲਨ ਚ ਇਕੱਠੇ ਹੋਣਾ ਮੁਸ਼ਕਲ ਹੁੰਦਾਗਾ ਔਕਾ ਹੁੰਦਾਗਾ ਮਾਦਮ ਪਹਿਲਾਂ ਇਕੱਠੇ ਹੋਣ ਖੋਕੇ ਦੂਲਨ ਬਾਅਦ ਇਹ ਫੈਸਲਾ ਕਰਨਾ ਪੈਂਦਾ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹ ਨਾ ਫੇਰ ਕਦੇ ਹੱਕ ਚ ਜਾਊਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕਪਾਲਾ ਜਾਮਦਾ ਫਿਰ ਪਾਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤਪਦ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਦੋ ਲੀਡਰ ਥੋੜੇ ਬਣ ਗਿਆ ਘਟੋ ਘਟ 40 45 ਸਾਲ ਲੱਗੇ ਨੇ ਉਹਦੇ ਤੇ ਉਹ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾਂ ਉਹਨੇ ਬੈਠ ਜਾਣਾ ਜਿਹੜੇ ਸਾਥੀ ਉਹਦੇ ਕੋਲੇ ਨੇ ਜੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾਰੀ ਗੱਲ ਹੈ ਉਹਨੇ ਕਹਿੰਦੇ ਵੀ ਨਹੀਂ ਮਰਨ ਵਰਤੇ ਨਹੀਂ ਬੈਠਣਾ ਉਹ ਲੜਾਂਗੇ ਚਾਹੇ ਲੜੀ ਜਾਂਦੇ ਕੀ ਫਰਕ ਪੈਂਦਾ ਸੀਗਾ ਦੋਲ ਕੀ ਡੱਲਿਆ ਦੀ ਜਾਨ ਬਚਾਈਏ ਕ ਅंदोलਨ ਵਾਪਸ ਲਈਏ ਮਾਦਰ ਸਰਕਾਰ ਮੰਗਾ ਮੰਨ ਦੀ ਮੰਗਾ ਮੈਂ ਕਹਿੰਦਾ ਸਾਡੀਆਂ ਹੈਗੀਆਂ ਅਸੀਂ ਕਿਹੜਾ ਮੰਗਾ ਤੇ ਲੜਦੇ ਨਹੀਂ ਲੜਦੇ ਆ ਸਾਡੀਆਂ ਮੰਗਾ ਹੈ ਪਰ ਜੇ ਸਾਡੀਆਂ ਮੰਗਾ ਹੈ ਤੇ ਸਾਝੀ ਪਹਿਲਾਂ رائے ਵੀ ਬਣਦੀ ਹੁੰਦੀ ਹੈ ਪੰਜਾਬ ਚ ਬਹਿ ਕੇ ਬਣਦੀ ਪੰਜਾਬ ਚ ਲੜਦੇ ਹੌਲੀ ਹੌਲੀ ਅंदोलਨ ਕਰਨ ਬਜੇ ਫੇਰ رائے ਬਣਦੀ ਕੀ ਸਟੇਟ ਸਰਕਾਰਾਂ ਨੂੰ ਢਾਉਣੀ ਹੈ ਕ ਜਾਂ ਮਤਲਬ ਸੈਂਟਰ ਸਰਕਾਰ ਢਾਉਣੀ ਹੈ ਮੇਰਾ ਖਿਆਲ ਹੁਣ ਲੋੜਤੀ ਸਟੇਟ ਸਰਕਾਰਾਂ ਨੂੰ ਢਾਉਣ ਦੀ ਉਹਨਾਂ ਨਾਲ ਕੁਝ ਮੰਗਾ ਬਣ ਗਿਆ ਜਿਨ੍ਹਾਂ ਨੇ ਸਾਥੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨਾ ਉਹ ਕਿਸੇ ਸਟੇਟ ਦੇ ਵੀ ਹੋਣ ਤੇ ਜੋ ਜੂਪੀ ਦੇ ਹੁਣ ਰਾਜਸਥਾਨ ਦੇ ਹੁਣ ਚਾਹੇ ਪੰਜਾਬ ਦੇ ਹੁਣ ਕੋਈ ਹੁਣ ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ ਇਹ ਜਾ ਕੇ ਦੋ ਜਥੇਬੰਦੀਆਂ ਹਕੂਮਤ ਦੋ ਜਥੇਬੰਦੀਆਂ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ ਤੇ ਠੀਕ ਨਹੀਂ ਹੋਇਆ ਗਲਤ ਹੋਇਆ ਤਾਂ ਪਰ ਇਲਜ਼ਾਮ ਵੀ ਲੱਗਦੇ ਨੇ ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਥੇਬੰਦੀਆਂ ਕੱਟੀਆਂ ਸੀ ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ ਜੈਪਪਨ ਦੇ ਢੇਰ ਦੀ ਗੱਲ ਕਰੀ ਜਾਂ ਡੱਲੇਵਾਲ ਸਾਹਿਬ ਦੀ ਤਾਂ ਉਹ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ ਕੋਈ ਕਿਸੇ ਨੇ ਪੈਸੇ ਨਹੀਂ ਇਕੱਠ ਔਦੋਂ ਨੂੰ ਪੈਸੇ ਭੇਜੇ ਨੇ ਉਹਦਾ ਪੈਸੇ ਪੈਸੇ ਹਿਸਾਬ ਦਿੱਤਾਗਾ ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਦੇ ਨੇ ਭਗਵੰਤ ਨੇ ਇੱਕ ਬਿਆਨ ਦੇ ਦਿੱਤਾ ਦੀ ਇਹ ਪੈਸਿਆਂ ਦਾ ਮਾਰਾ ਬੈਠਾ ਮੈਂ ਤੁਰਤ ਜਵਾਬ ਤਾਂ ਬਿਲਕੁਲ ਨਹੀਂ ਕੋਈ ਡੱਲੇ ਪੈਸਿਆਂ ਦਾ ਮਾਰ ਕੇ ਬੈਠਾ ਕਿਸਾਨਾਂ ਦੀ ਮੰਗਾ ਮਾਰੇ ਬੈਠਾ ਕਿਤੇ ਵੀ ਬੈਠਦਾ ਇੱਕ ਸਾਥੀ ਦਾ ਮੇਰਾ ਖਿਆਲ ਵਰਤੇ ਪਹਿਲੀ ਵਾਰ ਨਹੀਂ ਸੱਤਵਾਂ ਵਾਰਤਾ ਮੇਰੇ ਹਿਸਾਬ ਚ 6 ਵਾਰਤੇ ਨੇ ਪਹਿਲਾਂ ਰੱਖੇ ਨੇ ਚਲੋ ਸਰਕਾਰਾਂ ਨੇ ਚਕਾਤੇ ਅਫਸਰਾਂ ਨੇ ਚਕਾਤੇ ਕਿਵੇਂ ਚਕਾਤੇ ਪਰ ਹੁਣ ਗੱਲ ਪੂਰੀ ਫਸੇ ਹੋਈ ਹੈ ਇਹ ਗੱਲ ਕਿਉਂ ਮੰਗਾ ਸਖਤ ਨੇ ਉਹ ਮਜ਼ਾ ਹੁਣ ਰਾਤ ਦਾ ਇਹ ਇੰਟਰਵਿਊ ਸੁਣੀ ਆ ਉਹਨਾਂ ਦੀ ਮਤਲਬ ਉਹ ਇੱਕ ਆਗੂ ਦੀ ਵੀ ਡਬਲਯੂਓ ਦੇ ਵਿੱਚੋਂ ਬਾਹਰ ਆਉ। ਇਹ ਤਾਂ ਬਹੁਤ ਵੱਡੀ ਮੰਗ ਹੈ। ਮਤਲਬ ਜਿਹੜਾ ਟਵਯੂ ਹੈਗਾ ਦੁਨੀਆ ਪੱਧਰ ਦੇ ਉੱਤੇ ਬਣਿਆ ਹੋਇਆ ਉਹ ਤੋਂ ਸਰਕਾਰ ਦਾ ਬਾਹਰ ਆਉਣਾ ਬਹੁਤ ਵੱਡੀ ਗੱਲ ਹੈ। ਮਤਲਬ ਚਲ ਹਜੇ ਸਰਕਾਰ ਮੇਰਾ ਖਿਆਲ ਜਨਸਾ ਦੇ ਭਾਵ ਮੰਨ ਸਕਦੀ ਹੈ। ਉਹ ਤੋਂ ਤਾਂ ਨਹੀਂ ਸਰਕਾਰ ਮੁਸ਼ਕਲ ਆ ਬਾਹਰ ਆਉਣਾ। ਬਹੁਤ ਵੱਡੀ ਮੰਗ ਹੈ ਇਹ ਮੇਰੇ ਕਹਿਣ ਦਾ ਮਤਲਬ। ਫਿਰ ਤਾਂ ਸਮਝ ਲੋ ਇਨਕਲਾਬ ਆ ਗਿਆ। ਜੇ ਸੈਂਟਰ ਸਰਕਾਰ ਡਬਲਯੂਓ ਤੋਂ ਬਾਹਰ ਆ ਜਾਂਦੀ ਹੈ। ਫਿਰ ਤਾਂ ਭਾਰ ਦੇ ਵਿੱਚ ਕਬੱਡੀ ਤਬਦੀਲੀ ਆ ਗਈ ਇਹ ਮੰਗ ਬਹੁਤ ਵੱਡੀ ਹੈ ਸਰਕਾਰ ਆ ਵੀ ਜਾਣ ਦੇ ਸਕਦੀ ਹੈ ਮੇਰਾ ਖਿਆਲ ਉਹ ਤਾਂ ਬਾਹਰ ਨਹੀਂ ਆ ਸਕਦੀ ਜਿਸੁਕ ਮੇਰਾ ਵਿਚਾਰ ਹੈ ਤੇ ਭਰਦਾ ਨਹੀਂ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ ਕੋਈ ਡੰਡੇ ਵੀ ਨਹੀਂ ਲੈ ਕੇ ਆਉਂਦੇ ਝੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ ਉਹ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ ਚਾਹੇ ਹਰਿਆਣੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ ਇਹ ਤਾਂ ਚੁੱਪ ਕਰੇ ਬੈਠੇ ਵੀ ਪਹਿਲਾਂ ਪਹਿਲਾਂ ਜਦੋਂ ਹਿੰਸਕਾਰ ਵਾਪਰੀ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਇਹ ਚੁੱਪ ਬੈਠੇ ਦੀ ਸਟੇਟ ਸਰਕਾਰ ਨੇ ਬਿਆਨ ਦਿੱਤਾ ਸੀ 5 ਫੁੱਟ ਰਸਤਾ ਖੋਲਦਿਆਂ ਜੀ ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਨੰਗੇ ਤੁਸੀਂ ਪੈਦਲ ਤੁਰ ਕੇ ਆ ਜਾਓ ਤੇ ਉਦੋਂ ਬਾਅਦ ਕੰਦਾ ਕੱਢਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਠੁੱਕ ਕੇ ਚੱਟਿਆ ਪੱ ਕਿਉਂਕਿ ਉਹਨਾਂ ਨੇ ਪੈਦਲ ਤੁਰ ਕੇ ਆ ਜਾਓ ਉਹ ਤਾਂ ਬੈਠੇ ਦੀ ਆਮਦਾਰੀ ਨਾਲ ਉਹਦਾ ਕੰਮ ਚੱਲੀ ਜਾਂਦਾ ਸੀਗਾ ਕੋਈ ਨਾ ਕੋਈ ਪ੍ਰੋਗਰਾਮ ਕਰਨਾ ਜੀ ਕਦੇ ਪੰਜਾਬ ਚ ਕਰ ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ ਉਹ ਸੈਂਟਰ ਦੀ ਹੋਵੇ ਉਹ ਹਰਿਆਣੇ ਦੀ ਸਰਕਾਰ ਹੋਵੇ ਵੀ ਕਹੀ ਗੱਲ ਵੀ 5 ਫੁੱਟ ਰਸਤਾ ਸੀ ਖੋਲਤ ਖੋਲ ਵੀ ਦਿੱਤਾ ਤੀਗਾ ਤੇ ਫਿਰ ਇਹ ਵੀ ਕਹਿੰਦੇ ਨੇ ਵੀ ਤੁਸੀਂ ਪੈਦਲ ਆ ਜਾਓ ਤੇ ਫਿਰ ਵੀ ਕਿਉਂ ਮੇਰਾ ਕਹਿਣਾ ਸਰਕਾਰ ਤੋਂ ਹਰਿਆਣਾ ਸਰਕਾਰ ਨੇ ਤੇ ਕਿਹਾ 5 ਫੁੱਟ ਰਸਤਾ ਖੋਲਾਂਗੇ ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾ ਟਰਾਲੀਆਂ ਤੋਂ ਬਿਨਾ ਹਿਯਾਰਾਂ ਤੋਂ ਝੰਡੇ ਲੈ ਕੇ ਆਪਸ ਆ ਜਾਓ ਫਿਰ ਸਰਕਾਰ ਮੁੱਕਰੀ ਮਤਲਬ ਫਿਰ ਦੁਬਾਰੇ ਕਹਿਣਾ ਵੀ ਥੁੱਕ ਕੇ ਚਟਿਆ ਨੇ ਸਰਕਾਰ ਨੇ ਇਹ ਕਿਸਾਨ ਬੁਰਧੀ ਸਰਕਾਰਾਂ ਨੇ ਤੇ ਸੈਂਟਰ ਦੀ ਹੋਵੇ ਚਾਹੇ ਹਰਿਆਣੇ ਦੀ ਸਰਕਾਰ ਹੋਵੇ हां ਜਦੋਂ ਦੋਨੋਂ ਲੜਨਾ ਚਾਹਿੰਦਾ ਉਹਦੋਂ ਸਾਨੂੰ ਖਾਸੀ ਸੋਚ ਵਿਚਾਰ ਕਰਨੀ ਚਾਹੀਦੀ ਹੈ ਦੂਜੇ ਸਾਥੀਆਂ ਨਾਲ ਰਾਇ ਕਰਨੀ ਚਾਹੀਦੀ ਹੈ ਮੇਰੇ ਸਾਬ ਮੁਤਾਬਕ ਤਾਂ ਹਜੇ ਵੀ ਦੋਨਾਂ ਦੀ ਉੱਥੇ ਕੋਈ ਰਾਇ ਨਹੀਂ ਹੈਗੀ ਇੱਕ ਮਰਨ ਵਰ ਤੇ ਬੈਠਾ ਇੱਕ ਜੱਤਾ ਤੋਰਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕਿ ਜਿ세 ਬੰਦਿਆਂ ਸਾਥ ਦੇਣਗੇ ਮਰ ਤੋ ਕੀ ਸਾਥ ਹੋਊਗਾ ਮਰ ਤੋ ਬਾਅਦ ਬਦ ਬੰਦਾ ਭੋਗ ਤੇ ਜਾ ਸਕਦਾ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਦੋਂ ਪਹਿਲਾਂ ਡੱਲੇਵਾਲ ਸੋਚੇ ਇਹਨੂੰ ਮਤਲਬ ਵਾਪਸ ਲੋ ਵੀ ਦੋਨੋਂ ਆ ਕੇ ਸਾਡੀ ਮੀਟਿੰਗ ਸੱਦੇ ਅਸੀਂ ਜਾਵਾਂਗੇ ਫਿਰ ਜੇ ਅਸੀਂ ਜਾ ਕੇ ਬਹਾਇਆ ਉਹ ਡੱਲੇ ਵਾਲਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫਿਰ ਅਸੀਂ ਮਾਗਰ ਹੜਦਿਆਂ ਇਹ ਸਾਡੀ ਮਾਰੀ ਗੱਲ ਹੈ ਬੇਹ ਜਿਹੜਾ ਡੱਲੇ ਆਪ ਦੀ ਰਾਏ ਨਾਲ ਬੈਠਾ ਹੈ ਆਪਦੇ ਸਾਹਮਣੇ ਅੰਦੋਲਨ ਲੜਦਾ ਹੈਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਕੱਢੀ ਹੈ ਕੱਲੇ ਬਨੇਰ ਦੇ ਸੈਨ ਨੇ ਡੱਲੇ ਆ ਤਾਂ ਮੁੰਡੇ ਸਾਰੀ ਇੰਟਰਵਿਊ ਹਾ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇਣਾ ਚਿੱਠੀ ਕੱਢਣੀ ਕਿ ਲੋੜ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭੱਜ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ